ਚੇਂਜ ਕੀਤੀ ਹੈ ਜੀ, ਨਵੀਂ ਲੋਕੇਸ਼ਨ ਹੈ, ਨਵਾਂ ਕਨਸੈਪਟ, ਨਵੇਂ ਬੰਦੇ।
ਮੇਰੇ ਵੀ ਲੈ ਲਾ।
ਪੁਰਾਣੇ ਬੰਦੇ ਆ।
ਲੈ ਲਈ।
ਇਹਨਾਂ ਦੇ ਵਿਊ ਵੀ ਲੈ ਲੈ ਭਈ, ਆ ਬੈਠੇ ਨੇ ਪਿੱਛੇ ਡੈਰੀ ਫਾਰਮ ਵਾਲੇ।
ਆ ਵਿਊ ਲੈ ਲਓ ਜੀ, ਨਵੇਂ ਮਹਿਮਾਨ ਆਏ ਨੇ ਆਪਣੇ ਕੋਲ ਅੱਜ।
ਕਮਾਈਆਂ ਨੇ।
ਸਾਰਿਆਂ ਦੇ ਲੈ ਲੈ। ਉਹ ਪਤੰਦਰਾ, ਇਹਨੂੰ ਘੁਮਾ ਲੈ, ਕਿੱਡੀ ਕੁ ਗੱਲ ਆ।
ਉਹ ਡੀਓਪੀ ਸਾਹਿਬ ਕਿਉਂ ਨਾ ਕਰ ਦਿੰਦੇ ਹੋ?
ਹਾਂ ਹਾਂ
ਬਸ ਐਵੇਂ ਘੁਮਾ ਦਿੰਨੇ ਆ।
ਇਹ ਸਭ ਤੋਂ ਵੱਡੇ ਮਿਲਾਵਟ ਵਾਲੇ।
ਮੇਨ ਬੰਦੇ ਹਨਾ।
ਤੇ ਇਹ ਸਾਡੇ ਡੀਓਪੀ ਸਾਹਿਬ ਕੈਨੇਡਾ ਤੋਂ
ਇਹ ਕਿਲੋ ਦੁੱਧ 'ਚ 2 ਕਿਲੋ ਪਾਣੀ ਪਾ ਕੇ ਵੇਚਦੇ ਆ।
ਇਹ ਡੀਓਪੀ 2 ਨੇ ਜੀ, ਡੀਓਪੀ 1 ਆ ਬੰਦਾ ਜੀ, ਡੀਓਪੀ 2 ਬੰਦਾ ਆਹ ਜੀ।
ਆਏ ਨੇ, ਜਿੱਦਾਂ ਕਿੱਦਾਂ ਕਿ ਡੀਓਪੀ 1
ਦੋ ਡੀਓਪੀ
ਤੇ
ਕੈਨੇਡਾ ਤੋਂ ਆਏ ਨੇ ਇਹ, ਹਨਾ?
ਨੇ ਸਾਡੇ।
ਇਹ ਪਿੰਡ ਦੇ ਉਹ ਬੰਦੇ ਨੇ ਜਿਹੜੇ ਨਾ ਕੁੜੀ ਨੂੰ ਛੇੜਨ ਦੇ ਮਾਰੇ ਉਹਨਾਂ ਦੇ ਘਰੇ ਦੁੱਧ ਲਾਇਆ ਹੋਇਆ ਹੈ। ਤੂੰ ਵੀ ਦੇ ਦੇ ਆਪਦੇ ਵਿਚਾਰ।
ਹਾਂ, ਵੈਸੇ ਤੁਸੀਂ ਲਾਣੇਦਾਰ ਹੋ, ਤੁਸੀਂ ਤਾਂ ਟਰੈਕ ਸੂਟ ਪਾਈ ਬੈਠੇ ਹੋ, ਇੰਨੀ ਡੈਫ ਦਾ ਪ੍ਰੋਪਰ ਹੈ।
ਕਰਦੇ ਆ ਪਾਪਾ ਤੇ ਮੇਰੇ ਵਾਲਾ ਕਰ ਦੋ, ਮੇਰਾ ਤੇ ਪਾਪੇ ਦਾ ਕਰ ਹੈਨਾ, ਮੇਰਾ ਤੇ ਪਾਪੇ ਦਾ ਸੀਨ ਕਰ ਦੋ ਰੇ।
ਇਹ ਤਾਂ ਕੱਢ ਦੂੰ ਮੈਂ, ਥੱਲੋਂ ਕੁਝ ਰਹਿ ਗਿਆ।
ਪਾਪਾ ਮੈਨੂੰ ਪਹਿਲੇ ਹੀ ਸੀਨ ਚ ਸਮਝਾ ਰਿਹਾ, ਦੇਖ ਪੁੱਤ, ਇਹ ਕੰਮ ਚੰਗੇ ਨਹੀਂ ਹੈਗੇ ਜਿਹੜੇ ਤੁਸੀਂ ਤੋਰੇ ਨੇ।
ਚੰਗੇ ਨਹੀਂ ਹੈਗੇ, ਹਾਂ।
ਪਹਿਲਾ ਸੀਨ ਇੱਥੋਂ ਖੋਲੋ।
ਸਵੈਟਰ ਨਾ ਕਰ, ਉਹ ਪੈਂਟ ਪਾਇਓ ਤੁਸੀਂ,
ਐਂ ਕਰ ਲੋ।
ਚੱਲ
ਇਹਨਾਂ ਨੂੰ ਤਾਂ ਪਵਾ ਦਿੰਨੇ ਆਪਾਂ।
ਉਹ ਤਾਂ ਹੈਗੀ ਜਿਹੀ ਜੀ ਹੈਗੀ ਆ।
ਤੁਸੀਂ ਲੋਈ ਲੋਈ ਲੈ ਕੇ ਬੈਠੋ।
ਆ ਤੇਰੀ ਭਰਜਾਈ ਤਾਂ ਹੈਗੀ ਜਿਹੀ ਜੀ ਹੈਗੀ ਆ, ਤੂੰ ਨਾ ਉਹਦੇ ਮਗਰ ਲੱਗ।
ਲੋਈ ਤਾਂ ਮੈਂ ਲੈ ਲੈਣਾ ਚਾਚੇ ਵਾਲੀ।
ਹਾਂ ਹਾਂ, ਕੱਢ ਕੇ ਲੋਈ ਲੈ ਲਓ।
ਲੋ ਅਈ ਤਾਂ ਆਪਾਂ ਦਿਖਾਉਣੀ ਨਹੀਂ,
ਇਹ ਵੀ ਕਿੰਨਾ ਹੀ ਸੀ।
ਕੱਲਾ ਸਵਾਟਰ ਕਰਦਾ ਨੇ।
ਨਹੀਂ ਨਹੀਂ, ਟਰੈਕ ਸੂਟ ਨਹੀਂ, ਟਰੈਕ ਸੂਟ ਨਹੀਂ, ਹਾਂ ਟਰੈਕ।
ਨਹੀਂ, ਆ ਸਵੈਟਰ ਠੀਕ ਹੈ ਨਾ? ਇਹ ਪਹਿਲੇ ਸੀਨ 'ਚ ਹੀ ਸਮਝਾ ਰਹੇ ਆ।
ਇਹ ਲੋਈ ਤੇ ਲਾ ਲਈਏ, ਇਧਰੋਂ ਆਈ ਜਾਊ ਬਾਜ ਹਨਾ ਜੱਗੀ।
ਵੀ ਪੁੱਤ ਆਪਾਂ ਤਾਂ ਲੋਕ
ਚੱਲ ਚੱਲ ਹੁਣ ਆ ਜਾ। ਇੱਕ ਤਾਂ ਇਹ ਕਹਿਣਾ ਹੀ ਮੰਨਦੇ ਆ। ਆ ਇੱਧਰ ਨੂੰ ਆ ਜਾ।
ਉਹ ਤੂੰ ਕਿੱਧਰ ਲਈ ਫਿਰਦੀ ਐ ਇਹਨੂੰ?
ਪਾਪਿਆ, ਫੜੀ ਫੜੀ ਫੜੀ। ਆ ਤਾਂ ਲੋਟ ਹੀ ਨਹੀਂ ਹੁੰਦੇ ਮੇਰੇ ਤੋਂ।
ਯਾਰ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਕਿਉਂ ਪੰਗੇ ਛੇੜਦੀ ਹੁੰਨੀ ਐ ਤੂੰ? ਜਾਂ ਤੈਨੂੰ ਬੰਨਣ ਦੀ ਨਹੀਂ ਪਤਾ, ਤੁਸੀਂ ਤਾਂ ਬਸ ਦੁੱਧ 'ਚ ਮਿਲਾਵਟਾਂ ਕਰਨ ਵਾਲੇ ਹੋ।
ਮੈਨੂੰ ਤਾਂ ਇਹਨੇ ਸਾਹ ਚੜਾ। ਪਾਪੇ, ਕਾਹਨੂੰ ਮਿਲਾਵਟ ਕਰਦੇ ਆ?
ਹੋਰ ਤੁਹਾਡਾ ਕੁਛ ਨਹੀਂ।
ਆ ਬੰਨ ਦੇ, ਬੰਨ ਦੇ, ਬੰਨ ਦੇ।
ਮਿਲਾਵਟਾਂ ਥੋੜੀਆਂ ਜਿਹੀਆਂ ਘੱਟ ਕਰਿਆ ਕਰੋ ਬਈ ਤੁਸੀਂ। ਮਿਲਾਵਟਾਂ ਵਾਲਾ ਘਰ ਕਦੇ ਪਾਸ ਨਹੀਂ ਹੁੰਦਾ ਹੁੰਦਾ।
ਹਾਂਜੀ, ਅਸੀਂ ਬੈਠੇ ਆ ਪਿੰਡ ਬਲਿਆਲ ਅੱਡੇ ਤੇ ਸੱਥ ਵਿੱਚ, ਤੇ ਮੇਰੇ ਨਾਲ ਹੈਗੀ ਆ ਮਿੰਦੋ ਭੈਣ ਤੇ ਨਾਲ ਇੱਕ ਹੈਗਾ ਮੁੰਡਾ
ਨਵਾਂ ਆਰਟਿਸਟ ਮੁੰਡਾ।
ਆਰਟਿਸਟ ਸਾਡੀ ਫਿਲਮ ਦਾ, ਤੇ ਪਿੱਛੇ ਬੈਠੇ ਨੇ ਸਾਡੇ ਬਾਬੇ ਸੱਥ ਵਾਲੇ। ਪਿੱਛੇ ਵੀ ਦਿਖਾ ਦੇ ਕੈਮਰਾ। ਹਾਂ, ਇਸ ਟਾਈਮ ਅਸੀਂ ਬੈਠੇ ਆ ਅੱਡਾ ਹੀ ਆ ਇਹ ਬੱਸ ਸਟੈਂਡ, ਜਿੱਥੇ ਬੱਸ ਰੁਕਦੀ ਆ।
ਬੱਸ ਸਟੈਂਡ ਆ, ਟੈਂਕੀ ਵਾਲਾ ਬੱਸ ਸਟੈਂਡ।
ਹਾਂ, ਟੈਂਕੀ ਵਾਲਾ ਬੱਸ
ਹਾਂ, ਬੱਸਾਂ ਰੁਕਦੀਆਂ ਨੇ ਜੀ ਇੱਥੇ ਬੱਸਾਂ।
ਪਾਣੀ ਵਾਲੀ ਟੈਂਕੀ ਆ ਭਾਈ ਇੱਥੇ।
ਸਟੈਂਡ।
ਹਾਂ,
ਬੇ ਆ ਮੂੰਹ ਜੇ ਲੰਬੇ ਜਿਹੇ ਕਿਵੇਂ ਕਰਤੇ?
ਹਾਂ,
ਸਹੀ ਕਰ ਐ।
ਸਹੀ ਹੈ, ਦੇਖੋ ਜੀ।
ਜਿਵੇਂ ਪਹਿਲਾਂ ਨਪੁੱਤੇ ਦਾ ਕਹਿੰਦੇ ਹੁੰਦੇ ਤੇ ਟੂਟੀਆਂ 'ਚ ਪਾਣੀ ਆ ਗਿਆ ਸਰਕਾਰੀ, ਹੁਣ ਤਾਂ ਹੋ ਗਿਆ ਸਮਰਸੀਬਲ ਭਾਈ।
ਹਾਂ
ਹੈਂ, ਅੱਗੇ ਇਹੀ ਟੂਟੀਆਂ ਵਾਲੇ ਪਾਣੀ ਵਰਤਦੇ ਸੀ, ਇਹਨਾਂ ਨੇ
ਹਾਂ,
ਹਾਂ, ਹਾਂਜੀ ਹਾਂਜੀ।
ਕੱਪੜੇ ਧੋਂਦੇ, ਇਹਨਾਂ ਨੇ ਮੱਝਾਂ ਨਵਾਉਂਦੇ, ਹੈਂ, ਸਾਰਾ ਕੰਮ ਕਰਿਆ ਸੁੱਖ ਨਾਲ।
ਆ ਕਿਹੜਾ ਚੈਨਲ ਚੱਲ ਪਿਆ ਤੇਰਾ?
ਪੁਰਾਣਾ ਚੱਲ ਪਿਆ ਸੀਗਾ। ਇਹ ਤਾਂ ਸੋਹਣੀਆਂ ਗੱਲਾਂ ਨੇ, ਇਹਨੂੰ ਕੀ ਪਤਾ, ਇਹਨੂੰ ਪਤਾ ਹੀ ਨਹੀਂ ਹੈਗਾ ਅਜੇ ਨਿਆਣੀ ਆ।
ਪੁਰਾਣਾ।
ਇਹਦਾ ਨਵੀਂ ਕੁੜੀ ਆ ਜੀ।
ਇਹ ਜਲੰਧਰ ਦੂਰਦਰਸ਼ਨ ਵਾਲੇ ਟਾਈਮ ਦੀਆਂ ਗੱਲਾਂ
ਹਾਂ,
ਹਾਂ,
ਜਲੰਧਰ ਦੂਰਦਰਸ਼ਨ ਵਾਲੇ ਟਾਈਮ ਦੀਆਂ
ਜਦੋਂ।
ਤੁਹਾਡਾ ਮਾਡਲ
ਗੱਲਾਂ ਨੇ।
ਹਾਂ,
ਪੁਰਾਣਾ ਹਨਾ ਜੀ?
ਹਾਂ, ਹੁਣ ਅਸੀਂ ਆ ਗਏ ਭਾਈ ਪੁਰਾਣੇ ਮਾਡਲ ਵਾਲੇ, ਹੈਂ।
ਹਾਂ ਹਾਂ ਜੀ।
ਉਹੀ ਗੱਲ ਨਪੁੱਤੇ ਦਾ ਹੁਣ ਤਾਂ ਫਿਰ ਟਾਈਮ ਨਵਾਂ ਆ ਗਿਆ।
ਤੂੰ ਕੋਈ ਇੰਸਟਾ ਦੀ ਗੱਲ ਕਰ, ਕੋਈ ਸਨੈਪਚੈਟ ਦੀ ਗੱਲ ਕਰ, ਕੋਈ ਹੈ ਆਹ YouTube ਦੀ ਗੱਲ ਕਰ।
ਆ ਕੁੜੀਆਂ ਨੂੰ ਤਾਂ ਆਹੀ ਕੁਛ ਰਹਿੰਦਾ ਬਸ।
ਇਹ YouTube ਤੇ ਤਾਂ ਨਾ ਬੜਾ ਪੈਸਾ ਕਮਾਈ ਜਾਂਦੇ ਨੇ ਲੋਕ। ਵੇ ਮੂੰਹ ਸਿੱਧੇ ਕਰਦੇ ਸਾਡੇ।
ਅੱਛਾ,
ਹੈ ਬੜਾ ਪੈਸਾ ਕਮਾਈ ਜਾਂਦੇ ਨੇ, ਆਪਾਂ ਚੈਨਲ ਨਾ ਬਣਾ ਲਈਏ YouTube ਤੇ,
ਹਾਂ, ਫਿਰ ਆਪਾਂ ਵੀਡੀਓ ਪਾਇਆ ਕਰਾਂਗੇ।
ਹੈਨਾ?
ਦੇਖ, ਮੈਂ ਤਾਂ ਫਿਰ ਪੈਸੇ ਆਉਣਗੇ। 150 ਦਾ ਬੈਗ ਲਿਆਈ ਸੁੱਖ ਨਾਲ। ਆ ਦੇ ਆ ਦੇ ਆ ਦੇ, ਬੈਗ ਮੇਰਾ 150 ਦਾ ਲਿਆਈਆਂ।
ਆਏ ਆ ਦੇਖ ਨਾ ਬੈਗ ਲੈ ਕੇ।
ਚੈਨਲ ਦਾ ਨਾਮ ਕੀ ਰੱਖਾਂਗੇ?
ਚੈਨਲ ਦਾ ਨਾਮ ਰੱਖ ਲਾਂਗੇ ਆਪਾਂ ਵਧੀਆ, Babbal kaur ਰੱਖ ਲਾਂਗੇ।
Babbal kaur ਉਹਦਾ ਹੈਗਾ ਜੀ, ਹੈਗਾ ਜੀ।
Babbal kaur. Babbal ਕੌਰ ਦੇ ਨਾਮ ਤੇ ਚੈਨਲ ਹੈਗਾ।
ਹੋਰ ਕੀ ਰੱਖ ਲਾਂਗੇ? ਮਿੰਦੋ ਕੌਰ, ਮਿੰਦੋ।
ਮਿੰਦੋ ਕੌਰ ਤੇ ਰੱਖ ਲਾਂਗੇ, ਮਿੰਦੋ ਕੌਰ ਤੇ ਰੱਖ ਲਾਂਗੇ ਜੀ।
ਸਾਰੇ ਨਾਮ ਨਾ ਦੱਸ, ਕੋਈ ਹੋਰ ਰੱਖ ਲੂਗਾ।
ਐ ਤਾਂ ਮੇਰਾ ਨਾਂ ਚਿੜੀ ਵੀ ਆ।
ਹਾਂ, ਨਾ ਨਾ ਨਹੀਂ ਰੱਖਦੇ।
ਮੇਰੇ ਘਰ ਵਾਲਿਆਂ ਨੇ ਸੁੱਖ ਨਾਲ ਕਦੇ ਮੈਨੂੰ ਨਾ ਹਰਵਿੰਦਰ ਕਿਹਾ, ਨਾ ਮਿੰਦੋ, ਨਾ ਬਿੰਦੂ। ਉਹ ਕਹਿੰਦਾ ਹੀ ਵਿਚਾਰਾ ਚਿੜੀ ਆ।
ਲੈ ਦੱਸ, ਹੁਣ ਤੂੰ ਪਰਸਨਲ ਗੱਲਾਂ ਵੀ ਦੱਸੇਂਗੀ ਕਿਤੇ?
ਦੱਸ, ਹੈਗੀ ਮੈਂ ਕਿਸੇ ਪਾਸੇ ਚਿੜੀ?
ਓ ਯਾਰ, ਤੂੰ ਫਿਰ ਫੋਨ ਕਿੱਥੇ ਲੈ ਗਿਆ?
ਮੈਂ ਚਿੜੀ ਤਾਂ ਹੈ ਹੀ ਨਹੀਂ। ਮੈਨੂੰ ਸਿੱਧਾ ਰੱਖ ਲੈ ਧਗੜਿਆ, ਕੀ
ਆਹ ਦੇਖੋ ਜੀ, ਸਿੱਧਾ ਆ ਜੀ।
ਯਾਰ ਕੈਮਰੇ ਦੀ ਸੈਂਸ ਥੋੜੀ ਉਹ, ਹਾਂ ਇਹਨੂੰ ਸਹੀ ਰੱਖਿਆ ਕਰ, ਉੱਪਰ ਕਰ।
ਕਰਦਾ?
ਹਾਂ
ਯੈਸ।
ਆਏ ਪਹਿਲਾਂ ਮੈਂ ਐਵੇਂ ਹੀ ਕੀਤਾ ਹੋਇਆ ਸੀਗਾ ਜੀ, ਫਿਰ ਠੀਕ
ਐ ਕਰ, ਐ
ਤੇਰੀ ਪੱਗ ਕੱਟੀ ਜਾਂਦੀ
ਹੈ।
ਕਿਵੇਂ ਕੀਤਾ ਸੀ ਤੂੰ?
ਆ, ਤੇਰੀ ਪੱਗ ਕੱਟੀ ਜਾਂਦੀ ਆ।
ਪੱਗ ਤਾਂ ਸਹੀ ਹੈ ਜੀ।
ਹਾਂ, ਹੁਣ ਠੀਕ ਆ।
ਐ ਰੱਖਿਆ ਕਰ, ਸਾਡੇ ਨੀਚੇ ਉਹ ਪੈਰਾਂ 'ਚ ਰੱਖ ਰੱਖਿਆ ਕੈਮਰਾ।
ਚਲੋ ਜੀ।
ਦੱਸ,
ਨਾ ਚੱਲ ਸੁਣਾ ਨੀ ਕੋਈ ਗੱਲ ਹੁਣ ਤੂੰ।
ਅਸੀਂ ਖੋਲਿਆ ਡੈਰੀ ਫਾਰਮ ਸਾਹਮਣੇ, ਆਹ ਦੇਖੋ, ਲੋਕ ਦਿੰਦੇ ਨੇ 70-80 ਰੁਪਏ ਕਿਲੋ ਦੁੱਧ, ਸਾਡਾ ਵਿਕਦਾ 200 ਰੁਪਏ ਕਿਲੋ।
200 ਰੁਪਏ।
200 ਰੁਪਏ ਤੋਂ ਸਟਾਰਟ ਹੈ, ਜਿਵੇਂ ਜਿਵੇਂ ਬ੍ਰਾਂਡਡ ਦੁੱਧ ਹੈ ਨਾ। ਬਾਜ ਵੀ ਨਹੀਂ ਆਉਂਦੀ ਹੁਣ ਇੱਧਰ।
ਅਸੀਂ ਨਣਦ ਭਰਜਾਈ ਨੇ ਭੈਣੇ ਡਾਇਰੀ ਫਾਰਮ ਖੋਲ ਲਿਆ ਸੁੱਖ ਨਾਲ।
ਡੈਰੀ ਫਾਰਮ ਖੋਲ ਲਿਆ ਇਹਨਾਂ ਨੇ,
ਸਾਡਾ ਲੋਕ 200 ਰੁਪਏ ਕਿਲੋ ਦੁੱਧ, ਅਸੀਂ ਮਿਲਾਵਟ ਵੀ ਪੂਰੀ ਕਰਦੇ ਹਾਂ, ਫਿਰ ਵੀ ਲੈ ਜਾਂਦੇ ਨੇ।
ਹਾਂ, ਪੂਰੀ ਚੱਕ ਦਿੰਨਾ ਫੱਟੇ।
ਲੈ ਜਾਂਦੇ ਨੇ।
20 ਮੈਸਾਂ ਰੱਖੀਆਂ ਨੇ ਅਸੀਂ,
250 ਰੁਪਏ ਦਾ ਮੈਂ ਦਿੰਦਾ ਤੁਹਾਨੂੰ ਵੀ ਕਿਲੋ ਦੁੱਧ ਦਾ ਜੀ।
ਹਾਂ, ਇਹ 250 ਰੁਪਏ ਕਿਲੋ।
ਦੇਖ ਲੈ, ਇੰਨਾ ਵਧੀਆ ਦੁੱਧ ਹੁੰਦਾ। ਦੇਖ
ਬਾਕੀ ਪਨੀਰ ਵੀ ਆ। ਹੈ ਆ ਜਾ, ਚੱਲ ਵੀ ਆਪਣਾ ਸੀਨ ਆ ਜਾ, ਆ ਜਾ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡੀਓਪੀ ਸਾਹਿਬ ਤੇ ਸਾਡੇ ਮਾਨ ਸਾਹਿਬ,
ਇੱਕ ਵਾਰੀ ਕੈਮਰਾ ਚੈੱਕ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਠੀਕ ਆ।
ਅਜੇ ਟੇਕ ਤਾਂ ਲੈਂਦਾ ਨਹੀਂ ਦੋ।
ਆਈਏ ਕਿਹੜੇ ਪਾਸੋਂ? ਇਸ ਪਾਸ
ਨਹੀਂ ਆ ਗਲੀ ਵਿੱਚੋਂ ਆਇਓ।
ਮੈਨੂੰ ਪਤਾ ਲੋਈ ਨੇ ਰੋੜ।
ਓਏ ਬਾਈ ਦਾ ਮੋਟਰਸਾਈਕਲ, ਬਾਈ ਦਾ ਮੋਟਰਸਾਈਕਲ ਤੁਹਾਡਾ ਮੋਟਰ ਚਾਬੀ ਦੇ ਮੋਟਰਸਾਈਕਲ ਦੇ ਅੰਦਰ ਲਾ ਦਈਏ। ਇੱਥੋਂ ਗਲੀ ਤੋਂ ਬਣਾਵਾਂਗੇ ਸਿੱਧਾ। ਆਹ ਗਲੀ ਤੋਂ ਆਇਓ।
ਸ਼ੋਰ ਕਿੰਨਾ ਆ ਰਿਹਾ, ਇਹਨੂੰ ਬਲੂ ਕਰ
ਇਹ ਅੰਦਰ
ਆਹ ਚੀਜ਼ ਆਹ
ਨਹੀਂ ਨਹੀਂ,
ਸਾਡੇ ਸਤਿਕਾਰਯੋਗ ਸਾਡੇ ਡੀਓਪੀ ਸਾਹਿਬ
ਤੂੰ ਤਾਂ ਜਾਵੇਂਗਾ ਫਿਰ ਉਸ ਦਿਨ ਭੇਜ ਦਾਂਗੇ। ਗੱਲਾਂ ਕਰਕੇ ਜਾਵੇਂਗਾ, ਕੋਈ ਗੱਲ ਨਹੀਂ, ਗੱਲਾਂ ਕਰਕੇ ਜਾਵੇਂਗਾ। ਐ ਤਾਂ ਲੜੇਂਗਾ ਤੂੰ ਮੇਰੇ ਨਾਲ।
ਫਰੇਮ ਚੋਂ ਆਊਟ ਹੋਇਆ ਭੈਣੇ।
ਬੋਲਿਓ ਨਾ ਪਲੀਜ਼ ਕੋਈ।
ਇੱਧਰ ਨੂੰ, ਇੱਧਰ ਨੂੰ ਆਊਟ,
ਆਹੋ,
ਤੁਸੀਂ ਵੀ ਆਇਓ ਜੀ, ਇੱਧਰ ਆ ਜਾਓ।
ਇੱਧਰ ਨੂੰ।
ਉਹ ਆ ਰਹੇ ਹੋ ਤੁਸੀਂ ਦੋ ਤਿੰਨ।
ਆ।
ਠੀਕ ਆ,
ਉਹ ਨਹੀਂ ਆ ਉਹਦਾ। ਹਾਂ ਹਾਂ, ਆਹ ਦੇਖ, ਇਹ ਫਰੇਮ 'ਚ ਸਾਰੇ ਆ ਰਹੇ ਨੇ।
ਹਾਂ, ਵਾਈਡ ਐਂਗਲ ਚ, ਵਾਈਡ ਐਂਗਲ ਚ ਬਣਾ ਰਹੇ ਆ।
ਹਾਂ,
ਆ ਜਾ ਬੱਬਲ।
ਵਾਈ
ਮੈंने ਬਲੂ ਕਰਤਾ।
ਉਹ ਨਹੀਂ, 1x ਚ ਕਰ ਲੈ, 1x ਚ ਦੇਖੀ, 1x ਚ ਦੇਖ, ਥੋੜਾ ਪਿੱਛੋਂ ਕਰ ਲੈ ਚੱਲ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਹਾਂ ਹਾਂ, ਆ
ਹਾਂ, ਇਹ ਵੀ ਦੇਖ ਲੈ।
ਹੁਣ ਆਹੀ, ਨਾ ਨਾ ਨਾ, ਆਹ ਦੇਖ ਰਹੇ ਨੇ ਬਾਈ,
ਬਾਈ ਦਿਸ ਰਹੇ ਨੇ ਬਾਈ, ਸਾਈਡ ਤੇ ਹੋ ਜਾਓਗੇ? ਉਹ ਸ਼ੀਸ਼ੇ 'ਚ ਦਿਖ ਰਹੇ ਹੋ।
ਇਹ ਸੀਸੇ ਤੇ
ਇੱਧਰਲੀ ਸਾਈਡ ਆਇਓ, ਸਾਡੇ ਕਨੀ ਆ ਜਾਓ, ਸਾਡੇ ਕਨੀ ਆ ਜਾਓ ਚਾਹੇ।
ਆਹੀ ਕਰਨੇ ਆ ਬਈ ਆ।
ਓਏ ਇੰਦਰਜੀਤ, ਤੂੰ ਵੀ ਇੱਧਰ ਹੋ ਜਾ, ਸ਼ੀਸ਼ੇ ਚ ਆਵੇਂ।
ਵੀਰੇ ਇੱਕ ਸੀਸਾ ਖੋਲ ਲੈ।
ਐਕਸ਼ਨ।
ਵੇ ਉਹ ਮਰਨੇ ਆ, ਡਰ ਹੀ ਗਿਆ।
ਤੂੰ ਕਿੱਥੇ ਫਿਰਦੀ ਰਹੀ ਅੱਡੇ ਅੱਡੇ ਚ?
ਵੇ ਐਂ ਕਿਉਂ ਬੋਲਦਾਂਗਾ ਤੂੰ?
ਦੇਖੋ ਕਿਵੇਂ ਬੋਲਦਾ ਵਾ, ਇੱਜ਼ਤ ਕਰ, ਇੱਜ਼ਤ ਕਰ, ਮੈਂ ਹੁਣ ਮਾਲਕਣਾ ਡੈਰੀ ਦੀ।
ਭਾਬੀ, ਬਾਜ਼ਾਰ ਚ ਕਾਹਨੂੰ ਰੌਲਾ ਪਾਣੀ ਆ?
ਪਹਿਲਾਂ ਮੈਨੂੰ ਕੀ ਪੂਰੀ ਕਰ।
ਵੀਰੇ, ਅਸੀਂ ਡੈਡੀ ਤੇ ਬੈਠਾਂਗੀਆਂ, ਤੂੰ ਘਰ ਜਾ ਹੁਣ, ਅਸੀਂ ਕੰਮ ਕਰਿਆ ਏ ਸਾਰਾ ਘਰ ਦਾ।
ਨਾ ਕੀ ਗੱਲ, ਬੰਦੇ ਮਰ ਗਏ?
ਵੀਰੇ, ਤੁਸੀਂ ਸਮਝਦੇ ਨਹੀਂ ਹੈਗੇ। ਅੱਜ ਕੱਲ ਦੇਖੋ, ਐਡੇ ਵੱਡੇ ਵੱਡੇ ਮਾਲ ਨੇ ਜਿਹੜੇ ਸਾਰੇ ਕੁੜੀਆਂ ਕੰਮ ਕਰਦੀਆਂ ਉੱਥੇ।
ਹਾਂ, ਜਨਾਨੀਆਂ ਚਲਾਉਂਦੀਆਂ ਨੇ, ਜਹਾਜ਼ ਵੀ ਚਲਾਉਂਦੀਆਂ ਨੇ।
ਪਿੰਡਾਂ 'ਚ ਨਹੀਂ ਇਹ ਕੰਮ ਚੱਲਦਾ, ਪਿੰਡਾਂ 'ਚ ਨਹੀਂ ਕੰਮ ਚੱਲਦਾ, ਦੇਖ ਲੈ।
ਤੂੰ ਉਹਦੀ ਚਿੰਤਾ ਨਾ ਕਰ ਬੇ, ਤੂੰ ਜਾ ਬਸ, ਤੈਨੂੰ ਮੈਂ ਦੱਸਤਾ।
ਵੀਰੇ, ਤੁਸੀਂ ਤਾਂ ਹੀ ਤਾਂ ਅੱਗੇ ਨਹੀਂ ਵੱਧਦੇ ਹੈਗੇ, ਤੁਸੀਂ ਪਿੰਡਾਂ ਦੀਆਂ ਕੁੜੀਆਂ ਨੂੰ ਘੱਟ ਸਮਝਦੇ ਆ।
ਮੈਂ ਕਹਿਣਾ ਗਾ ਵੀ ਵੀ ਸਾਡੀ ਮਿਲਕ ਵੇ ਡੇਅਰੀ ਦੀ ਜਾਓ।
ਤੂੰ 10-15 ਬੰਦੇ ਜੋੜ ਦੇ, ਜ਼ਿਆਦਾ ਨਹੀਂ।
ਹਾਂ।
ਠੀਕ ਆ।
ਸਾਡੇ ਨੂੰ ਤੂੰ ਸੀਰ ਪਾਇਆ ਸਾਡੀ ਡੈਰੀ 'ਚ।
ਚੱਲ ਕੋਈ ਨਾ।
ਸਾਡੀ ਡੈਰੀ ਆ ਨੰਦ ਭਾਬੀ ਦੀ।
ਤੁਹਾਡੀ ਹੋਈ ਜਾਂ ਮੇਰੀ ਹੋਈ ਗਈ ਬੰਦੇ
ਆਏ ਕਿਵੇਂ ਹੋਈ?
ਕੋਈ ਨਾ।
ਧੱਕੇ ਨਾਲ ਹੀ ਸਿਰ ਚੜੀ ਜਾਂਦਾ।
ਆਪਣੇ ਆਪਣੇ 'ਚ ਕੋਈ ਵੰਡਿਆ ਜੀ?
ਗਾਹਕ ਆ।
ਕਿਉਂ ਨਹੀਂ ਵੰਡਿਆ ਹੈਗਾ?
ਦੇਖੋ ਜੀ ਹੁਣ।
ਗਾਹਕ ਹੈ ਕੋਈ ਨਾ।
ਗਾਹਕ ਤਾਂ ਹੈਗਾ, ਹੁਣ ਸਿਰ ਚੜੂਗਾ।
ਕੋਈ ਨਾ, ਇਹਦਾ ਹੱਸਣ ਦੀ ਆਦਤ ਆ।
ਐ ਕਿਹਾ ਕਰ ਤੁਹਾਡੀ ਡੈਰੀ, ਕਹਿ ਤੁਹਾਡੀ ਡੈਰੀ।
ਭਾਈ, ਅਸੀਂ ਤੁਸੀਂ ਬੈਠੇ, ਕੀ ਗੱਲ ਆ? ਬੱਗਾ ਬਾਈ ਕਿੱਥੇ ਗਿਆ?
ਉਹ ਜੀ ਪਿੰਡ ਚੋਂ ਦੁੱਧ ਲੈਣ ਗਏ ਨੇ, ਅਸੀਂ ਫਿਰ ਹੁਣ ਆਪ ਬੈਠਿਆ ਕਰਾਂਗੇ ਡੈਰੀ ਤੇ।
ਅੱਛਾ, ਤੁਹਾਡਾ ਦੁੱਧ ਤਾਂ ਜਮੀ ਉਹ
ਹਾਂ।
ਕੀ?
ਕੀ ਅੰਕਲ, ਕੀ ਕਹੀ ਜਾਂਦੇ ਹੋ ਜੀ?
ਚਾਹ ਜਮੀ ਨਹੀਂ ਵਧੀਆ ਬਣਦੀ।
ਅੰਕਲ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਅਸੀਂ ਤਾਂ ਤੁਹਾਡੀ ਸਮਾਨ 'ਚ ਕਦੇ ਨੁਕਸ ਕੱਢਿਆ ਨਹੀਂ।
ਜੇ ਚਾਹ ਤੁਹਾਨੂੰ ਮੈਂ ਲਿਆ ਕੇ ਪਿਲਾਵਾਂ ਨਾ, ਤੁਸੀਂ ਵੀ ਹੈਰਾਨ ਮੰਨ ਜਾਓਗੇ। ਇਹੋ ਜਿਹਾ ਦੁੱਧ ਜਾਂਦਾ ਹੈ ਘਰੇ ਪਾਣੀ ਵਾਲਾ।
ਲੈ, ਅਸੀਂ ਘਰੇ ਵੀ ਤਾਂ ਪੀਂਦੀਆਂ ਹੈਗੀਆਂ ਚਾਹ।
ਹਾਂ।
ਤੁਹਾਡੇ ਘਰ ਤੁਸੀਂ ਮਲਾਈ ਮਲਾਈ ਲਾ ਕੇ ਲੈ ਜਾਂਦੀਆਂ ਹੋਣਗੀਆਂ।
ਇੱਕ ਮਿੰਟ, ਇੱਕ ਮਿੰਟ।
ਮੈਂ ਕਿਹਾ ਜੇ ਤਾਂ ਇਹ ਹੋਵੇ ਵੀ ਚੱਲ ਬੰਦਾ ਲਾਂਭਾ ਲਿਆਉਂਦਾ ਜਾਂ ਕੋਈ ਹੋਰ ਕਰਦਾ ਜਾਂ ਦਾਰੂ ਪੀ ਕੇ ਕਿਤੇ ਡਿੱਗਿਆ ਪਿਆ, ਫਿਰ ਤਾਂ ਤੂੰ ਕਹੇ।
ਆਪਾਂ ਕਿੰਨੇ ਬੰਦੇ ਆ? 6 ਆ ਨਾ?
ਇਧਰੋਂ ਹਾਂ ਭਰਾ ਭਰਾ ਕਹੀ ਜਾਂਦੀ ਆ ਵਿਹਲੜ।
ਸੁੱਖੀ ਵੀਰੇ, ਚਾਹ ਪੀਓਗੇ? ਜਿੱਦਣ ਆਪਣੇ ਛਿੱਤਰ ਪੈਣਗੇ ਨਾ ਕਿਸੇ ਤੋਂ, ਫੇਰ ਕਹੂਗਾ ਤੁਹਾਨੂੰ ਤਾਂ ਸੀ ਨਾ ਤੁਹਾਨੂੰ।
ਵਿਚਾਰਾ ਬਾਈ ਡੰਗਰ ਬਾਈ ਸਾਂਭੀ ਜਾਂਦਾ ਹੈ।
ਨਹੀਂ ਨਹੀਂ ਨਹੀਂ, ਛੱਤਰੀ ਇਹ ਲਾਵੇ ਫਿਰ ਮੇਰੇ ਐਂਡ ਤੇ ਅੱਕ ਕੇ ਛੱਤਰੀ ਲਾਵੇ।
ਤੁਸੀਂ ਪੈਸੇ ਧੇਲੇ ਵਾਲਾ ਸਾਂਭ ਲਓ। ਬਾਹਰ ਪਿੰਡ 'ਚ ਵਿਚਰਦਾ, ਲੋਕ
ਹਾਂ।
ਨਹੀਂ ਬਣ ਗਈ ਦੇਸੀ ਲੁੱਕ।
ਗਲਤ ਬੋਲਦੇ ਨੇ। ਹਾਂ ਹਾਂ ਹਾਂ, ਹੈ ਨਾ।
ਓਕੇ।
ਮੈਂ ਤਾਂ ਅਗਲੇ ਨੂੰ ਕਹਿ ਦੂੰ ਇੱਕ ਥੱਪੜ ਕੇ ਵੀ ਦੁੱਧ ਚ ਮਿਲਾਵਟ ਕੱਢ ਕੇ ਦਿਖਾ ਯਾਰ ਤੂੰ।
ਹਾਂ।
ਗਿਆ ਦੁੱਧ ਨਹੀਂ ਆ ਰਿਹਾ ਭਾਈ, ਜਦ ਤੇਰੀ ਬੁੜੀ ਤੇ ਉਦੋਂ ਉਹ ਦੁੱਧ ਨਹੀਂ ਆ ਰਿਹਾ।